ਮੈਚ ਮੈਂ ਭਾਜੀ ਪਹਿਲਾਂ ਪਹਿਲਾਂ ਜਦੋਂ ਮੈਂ ਕਬੱਡੀ ਸਿੱਖਣੀ ਸੀ, ਪਹਿਲਾਂ ਤਾਂ ਮੈਂ ਟੂਰਨਾਮੈਂਟਾਂ ਤੇ ਜਾਣਾ, ਮੈਂ ਖੇਡਦਾ ਨਹੀਂ ਹੁੰਦਾ ਸੀ। ਜੀ। ਮੈਂ ਵੈਲ ਲਾਈਨ ਤੇ ਬੈਠ ਕੇ ਸਵੇਰੀ ਆਪਦਾ ਪਾਣੀ ਵਾਲੀ ਬੋਤਲ ਲੈ ਕੇ ਬਹਿ ਜਾਣਾ। 57, 52 ਕਿਲੋ ਤੋਂ ਮੈਚ ਦੇਖਣੇ ਸ਼ੁਰੂ ਕਰਨੇ।
ਵਾਹ ਜੀ ਵਾਹ।
ਹਾਂਜੀ। ਤੇ ਮੈਂ ਦੇਖ ਦੇਖ ਕੇ ਕਬੱਡੀ ਸਿੱਖਿਆ ਜੀ ਜ਼ਿਆਦੇ।
ਵਾਹ ਜੀ ਵਾਹ।
ਹਾਂਜੀ।
ਕਿਆ ਬਾਤ ਹੈ।
ਉਦੋਂ ਦੇਖਿਆ, ਫਿਰ ਤਾਂ ਖੇਡੀ ਆ ਬਾਅਦ ਚ, ਜਿੰਨਾ ਖੇਡਿਆ ਜੀ ਲਗਾਤਾਰ ਹੀ।
ਹੁਣ ਤਾਂ ਪੂਰਾ ਸ਼ੌਨੇ ਹੋ, ਖੇਡਣਾ ਤਾਂ ਇੱਕ ਪਾਸੇ ਰਿਹਾ, ਹੁਣ ਖੇਡ ਸਿੱਖ ਲਈ ਕਬੱਡੀ ਤੁਸੀਂ।
ਹਾਂਜੀ।
ਕਬੱਡੀ ਤੁਹਾਡੇ ਰੋਮ ਰੋਮ 'ਚ ਆ, ਤੁਹਾਨੂੰ ਪਤਾ ਲੱਗ ਗਿਆ, ਕਬੱਡੀ ਪੜ੍ਹ ਲਈ ਮੈਂ ਕਹਿ ਦਿੰਦਾ ਹੁੰਦਾ। ਇਸ ਟਾਈਮ ਪੂਰੀ ਡਿਗਰੀ ਤੇ ਹੋ, ਕਬੱਡੀ ਤੁਹਾਨੂੰ ਸਾਰੀ ਤੁਸੀਂ ਜਾਣਕਾਰੀ ਕਬੱਡੀ ਦੀ ਹਾਸਲ ਕਰ ਲਈ ਔਰ ਬਹੁਤ ਵਧੀਆ ਤੁਸੀਂ ਅੰਗ ਵੀ ਬਚਾਉਂਦੇ ਹੋ, ਘੱਟ ਫੜ ਹੁੰਦੇ ਹੋ, ਟੌਪ ਦੇ ਪਲੇਅਰ ਹੋ।
ਹਾਂਜੀ ਭਾਜੀ।
ਜਿਵੇਂ ਕਮੈਂਟੇਟਰਸ ਕਹਿੰਦੇ ਨੇ ਮਾਂ ਦਾ ਲੁੱਧਾ।
ਹਾਂਜੀ।
ਅੱਜ ਗੱਲਾਂ ਬਾਤਾਂ ਆਪਾਂ ਦਰਸ਼ਕਾਂ ਨੂੰ ਦੱਸਣੀਆਂ ਕਿ ਕਿਵੇਂ ਨਾਂ ਪਿਆ ਤੁਹਾਡਾ LUDHAR। LUDHAR ਤੁਹਾਡਾ ਸਰਨੇਮ ਹੈ ਜਾਂ LUDHAR ਪਿੰਡ ਦਾ ਨਾਂ ਹੈ? ਕਿਵੇਂ ਤੁਹਾਡਾ LUDHAR ਤੁਹਾਨੂੰ ਕਿਉਂ ਕਹਿੰਦੇ ਨੇ? ਸੰਦੀਪ ਸਿੰਘ ਹੈ ਤੁਹਾਡਾ ਨਾਂ।
ਭਾਜੀ ਸੰਦੀਪ ਸਿੰਘ ਘੁਮਾਣ ਆ ਮੇਰਾ ਨਾਂ।
ਵਾਹ ਜੀ ਵਾਹ, ਘੁਮਾਣ ਤੁਹਾਡੀ ਸਰਨੇਮ ਹੈ?
ਹਾਂਜੀ। ਤੇ LUDHAR ਜੀ ਜਿੱਦਾਂ ਲਵੇ ਗਵਾਂਢੀਆਂ ਦਾ ਕੋਈ ਮਜ਼੍ਹਬੀ ਸਿੰਘ ਰਲਿਆ ਹੋਇਆ ਸੀ ਸੀਰੀ ਚਾਚੇ ਦੇ ਜਿੱਦਾਂ।
ਅੱਛਾ ਜੀ, ਉਹ ਕੰਮ ਕਰਦਾ ਸੀ ਤੁਹਾਡੇ ਚਾਚਾ ਜੀ ਦੇ ਘਰ?
ਉਹ ਕੰਮ ਕਰਦਾ ਸੀ। ਹਾਂਜੀ। ਉਹਨੇ ਜਦੋਂ ਤੋਂ ਮੈਂ ਕਬੱਡੀ ਨਹੀਂ ਖੇਡਦਾ ਹੁੰਦਾ ਸੀ, ਉਦੋਂ ਇੱਕ ਪਿੰਡ 'ਚ ਬੰਦੇ ਦਾ ਨਾਂ ਹੋਰ ਵੀ LUDHAR ਸੀਗਾ ਜੀ, ਉਹ ਵੀ ਐਂ ਸੀ ਬੰਦਾ।
ਅੱਛਾ ਜੀ।
ਜਿੱਦਾਂ ਖੁੱਲੇ ਦਿਲ ਦਾ। ਤੇ ਜੀ। ਉਹਨੇ ਉਹਦਾ ਨਾਮ ਲੈ ਕੇ ਮੈਨੂੰ ਨਾਮ ਬੁਲਾਇਆ ਇੱਕ ਦਿਨ।
ਅੱਛਾ ਜੀ। ਇਹ ਕਿੰਨਾ ਕੁ ਉਮਰ ਸੀ ਤੁਹਾਡੀ ਉਦੋਂ?
ਉਦੋਂ ਮੈਂ ਹੋਊਂਗਾ ਭਾਜੀ 12 ਤੋਂ 14, 15 ਕੁ ਸਾਲ ਦਾ ਹੋਊਂਗਾ ਜੀ। ਤੇ ਉਦੋਂ ਬਾਅਦ ਫਿਰ ਅੱਲੇ ਪੈ ਗਈ, ਉਹਨੇ ਦੋ ਤਿੰਨ ਵਾਰ ਹੋਰ ਬੁਲਾਇਆ, ਸਾਰੇ LUDHAR ਹੀ ਕਹਿਣ ਲੱਗ ਗਏ ਜੀ।
ਅੱਛਾ, ਪਿੰਡ 'ਚ ਫਿਰ LUDHAR ਕਹਿਣ ਲੱਗ ਪਏ।
ਹਾਂਜੀ।
ਸੋ ਦਰਸ਼ਕਾਂ ਨੂੰ ਮੈਂ ਦੱਸਣਾ ਚਾਹੁੰਦਾ, ਜਿਹੜਾ ਸੰਦੀਪ ਸਿੰਘ ਘੁਮਾਣ ਆ ਨਾਂ LUDHAR ਭਾਜੀ ਦਾ, LUDHAR ਸਾਹਿਬ ਬਣ ਗਿਆ ਬਾਅਦ 'ਚ ਜਦੋਂ ਕਬੱਡੀ ਦੇ ਬਾਦਸ਼ਾਹ ਬਣਿਆ। ਅੱਛਾ, ਕਬੱਡੀ ਦੇ ਵਿੱਚ ਤੁਹਾਨੂੰ LUDHAR ਕਹਿ ਕੇ ਸਾਰੇ ਬੁਲਾਉਂਦੇ ਨੇ ਹੁਣ, ਤੁਹਾਨੂੰ ਚੰਗਾ ਲੱਗਦਾ ਜਾਂ ਤੁਹਾਨੂੰ ਚੰਗਾ ਲੱਗਦਾ ਜਦੋਂ ਸੰਦੀਪ ਕੋਈ ਕਹਿੰਦਾ?
ਬਸ ਜੀ, ਕਮੈਂਟਰਾਂ ਨੂੰ ਆਪਾਂ ਕਦੇ ਕਿਹਾ ਨਹੀਂ ਸੀਗਾ, ਸ਼ੁਰੂ ਤੋਂ ਜਿਹੜਾ ਨਾਂ ਚੱਲਦਾ ਆ ਰਿਹਾ ਜੀ, ਉਹੀ ਬੋਲੀ ਜਾਂਦੇ ਆ।
ਪਰ ਤੁਹਾਨੂੰ ਚੰਗਾ ਕੀ ਲੱਗਦਾ?
ਚੰਗਾ ਹੀ ਲੱਗਦਾ ਸਾਰਾ ਕੁਝ, ਨਾਮ ਤਾਂ ਨਾਮ ਹੀ ਆ ਭਾਜੀ, ਜੇ ਬੋਲਦਾ ਬੰਦਾ ਚੰਗਾ ਲੱਗਦਾ।
LUDHAR ਵੀ ਤੁਹਾਨੂੰ ਚੰਗਾ ਲੱਗਦਾ?
ਹਾਂਜੀ।
ਤੇ ਸੰਦੀਪ ਵੀ ਤੁਹਾਨੂੰ ਚੰਗਾ ਲੱਗਦਾ ਹਨਾ?
ਹਾਂਜੀ।
ਪਰ ਅੱਜ ਤੋਂ ਬਾਅਦ ਕਈ ਤੁਹਾਨੂੰ ਘੁਮਾਣ ਕਹਿਣ ਲੱਗ ਪੈਣਗੇ ਕਿਉਂਕਿ ਤੁਹਾਡਾ ਸਰਨੇਮ ਘੁਮਾਣ ਹੈ, ਸੰਦੀਪ ਸਿੰਘ ਘੁਮਾਣ।
ਹਾਂਜੀ।
ਅੱਛਾ ਸੰਦੀਪ, ਤੁਹਾਡਾ ਪਿੰਡ ਕਿਹੜਾ?
ਪਿੰਡ ਜੀ ਮੇਰਾ ਦਿੜਬਾ।
ਦਿੜਬਾ।
ਹਾਂਜੀ।
ਅੱਛਾ, ਕਈ ਤੁਹਾਨੂੰ ਦਿੜਬੇ ਦੇ ਨਾਂ ਨਾਲ ਵੀ ਕਹਿੰਦੇ ਆ, ਸੰਦੀਪ ਦਿੜਬਾ।
ਹਾਂਜੀ।
ਕਾਫੀ, because ਤੁਹਾਡਾ ਪਿੰਡ ਦਿੜਬਾ।
ਹਾਂਜੀ, ਦਿੜਬਾ।
ਅੱਛਾ, ਤੁਹਾਡੇ ਏਰੀਆ ਦੇ ਵਿੱਚ ਪਲੇਅਰ ਹੋਏ ਨੇ ਖੁਸ਼ੀ, ਖੁਸ਼ੀ ਨੂੰ ਵੀ ਕਈ ਦਿੜਬਾ ਕਹਿੰਦੇ ਆ, ਖੁਸ਼ੀ ਦਾ ਵੀ ਪਿੰਡ ਦਿੜਬਾ?
ਹਾਂਜੀ, ਖੁਸ਼ੀ ਦਾ ਵੀ।
ਇਹ ਦਿੜਬੇ ਤੋਂ ਹੀ ਆ ਉਹ ਵੀ?
ਨਹੀਂ, ਉਹਦਾ ਪਿੰਡ ਦੁੱਗਾ ਜੀ।
ਅੱਛਾ ਜੀ।
ਉਹ ਰਹਿੰਦਾ ਸ਼ੁਰੂ ਤੋਂ, ਸਟਾਰਟਿੰਗ ਤੋਂ ਦਿੜਬੇ ਰਹਿੰਦਾ ਰਿਹਾ, ਮੇਰੇ ਕੋਲ ਵੀ ਰਿਹਾ, ਛੋਟਾ ਹੁੰਦਾ ਮੇਰੇ ਨਾਲ ਹੀ ਖੇਡਿਆ ਜੀ।
ਅੱਛਾ ਜੀ।
ਹਾਂ।
ਤੁਸੀਂ ਉਹਨਾਂ ਤੋਂ ਸੀਨੀਅਰ ਹੋ?
ਹਾਂਜੀ, ਇਕੱਠੇ ਖੇਡੇ ਆ। ਇੰਗਲੈਂਡ ਪਹਿਲੀ ਵਾਰ ਉਹ ਮੇਰੇ ਨਾਲ ਹੀ ਗਿਆ ਇਕੱਠੇ।
ਵਾਹ ਜੀ ਵਾਹ।
ਹਾਂ।
ਅੱਛਾ ਸੰਦੀਪ, ਅੱਜ ਗੱਲ